ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਜਿਹੜੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਵੀਡੀਓ ਇਹ ਹੈ ਕਿ 30-35 ਸਾਲ ਦੀ ਉਮਰ ਤੋਂ ਅੱਗੇ ਜਾ ਕੇ ਜਿਹੜਾ ਲੇਡੀਜ਼ ਤੇ ਜੈਂਟਸ ਦੇ ਗੋਡਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਗੋਡਿਆਂ ਦਾ ਦਰਦ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਆਪਾਂ ਆਂਡਿਆਂ ਨਾਲ ਉਹ ਕਿਵੇਂ ਠੀਕ ਕਰ ਸਕਦੇ ਹਾਂ ਦਵਾਈ ਲੈਤੇ ਤੋਂ ਬਿਨਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਆ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਕਿ ਵੀਰ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹਿਲਾਂ ਆ ਸਕੇ। ਜਿਹੜਾ ਘੰਟੀ ਦਾ ਬਟਨ ਵੀ ਦਬਾ ਦਿਓ। ਸੋ ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਅਕਸਰ ਆਪਾਂ ਸਮਾਜ 'ਚ ਦੇਖਦੇ ਹਾਂ ਕਿ 30, 35, 40 ਸਾਲ ਦੀ ਉਮਰ ਤੋਂ ਬਾਅਦ ਖਾਸ ਕਰਕੇ ਆਪਾਂ ਲੇਡੀਜ਼ ਦੀ ਗੱਲ ਕਰੀ ਤਾਂ ਉਹਨਾਂ ਦੇ ਗੋਡਿਆਂ 'ਚ ਦਰਦ ਰਹਿਣ ਲੱਗ ਜਾਂਦਾ। ਜੈਂਟਸ ਦੇ ਵੀ ਪ੍ਰੋਬਲਮ ਆਉਂਦੀ ਹੈ, ਪਰ ਲੇਡੀਜ਼ ਦੇ ਜ਼ਿਆਦਾ ਆ। ਜਦੋਂ ਡਾਕਟਰ ਕੋਲੇ ਜਾਂਦੀਆਂ ਨੇ ਲੇਡੀਜ਼ ਤਾਂ ਡਾਕਟਰ ਕਹਿੰਦਾ ਕਿ ਚਿਕਨਾਹਟ ਦੀ ਘਾਟ ਆ, ਚਿਕਨਾਹਟ ਖਤਮ ਹੋ ਚੁੱਕੀ ਹੈ ਗੋਡਿਆਂ 'ਚੋਂ, ਜਾਂ ਫਿਰ ਗਰੀਸ ਖਤਮ ਹੋ ਚੁੱਕਿਆ, ਇੱਦਾਂ ਦੀਆਂ ਗੱਲਾਂ ਆਪਾਂ ਨੂੰ ਸੁਣਨ 'ਚ ਆਉਂਦੀਆਂ ਨੇ। ਸੋ ਆਪਾਂ ਆਂਡਿਆਂ ਨਾਲ ਇਹਨੂੰ ਕਿਵੇਂ ਠੀਕ ਕਰ ਸਕਦੇ ਹਾਂ, ਆਂਡੇ ਤੋਂ ਕਿਹੜੀ ਮਾਤਰਾ ਮਿਲਦੀ ਹੈ ਆਪਾਂ ਨੂੰ ਜ਼ਿਆਦਾ, ਉਹ ਆਪਾਂ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਇੱਕ ਤੰਦਰੁਸਤ ਲੇਡੀ ਜਾਂ ਜੈਂਟਸ ਕੋਈ ਵੀ ਆ, ਉਹ 2 ਆਂਡੇ ਡੇਲੀ ਦੇ ਖਾ ਸਕਦਾ। ਜਿਨ੍ਹਾਂ ਦੇ ਗੋਡਿਆਂ 'ਚ ਦਰਦ ਰਹਿੰਦਾ ਗਾ, ਉਹ 2 ਆਂਡੇ ਡੇਲੀ ਖਾਓ। ਇਹਨਾਂ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ। ਅਕਸਰ ਜਦੋਂ ਗੋਡਿਆਂ 'ਚ ਦਰਦ ਹੁੰਦਾ ਤਾਂ ਕੈਲਸ਼ੀਅਮ ਦੀ ਘਾਟ ਪਾਈ ਜਾਂਦੀ ਆ। ਆਪਾਂ ਅਕਸਰ ਹੀ ਸੁਣਦੇ ਹਾਂ ਜੋ ਡਾਕਟਰ ਕਹਿੰਦੇ ਨੇ ਕਿ ਕੈਲਸ਼ੀਅਮ ਦੀ ਘਾਟ ਆ, ਤੁਸੀਂ ਕੈਲਸ਼ੀਅਮ ਦੀਆਂ ਗੋਲੀਆਂ ਲਓ, ਠੀਕ ਹੈ ਨਾ। ਅਗਰ ਆਪਾਂ ਉਹ ਗੋਲੀਆਂ ਲੈਣ ਦੀ ਬਜਾਏ ਜੇ ਆਪਾਂ ਦੇਸੀ ਆਂਡੇ ਖਾ ਲਾਂਗੇ ਨਾ ਡੇਲੀ ਦੇ, ਖਾਸ ਕਰਕੇ ਸਿਆਲ 'ਚ 2 ਆਂਡੇ ਖਾ ਲਓ ਡੇਲੀ ਦੇ, ਆਪਣਾ ਸਾਰਾ ਕੈਲਸ਼ੀਅਮ ਪੂਰਾ ਹੁੰਦਾ ਗਾ। ਆਪਾਂ ਅਗਰ ਇੱਕ ਮਹੀਨਾ ਡੇਲੀ 2 ਆਂਡੇ ਖਾਓ, ਆਪਾਂ ਨੂੰ ਜਿਹੜਾ ਗੋਡਿਆਂ ਦੇ ਦਰਦ ਤੋਂ ਆਰਾਮ ਮਿਲੂਗਾ। ਇਸ ਲਈ ਆਪਾਂ ਨੂੰ ਜਿਹੜੀਆਂ ਗੋਲੀਆਂ ਨਹੀਂ ਖਾਣੀਆਂ ਚਾਹੀਦੀਆਂ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਚਾਹੇ ਉਹ ਔਰਤਾਂ ਨੇ ਚਾਹੇ ਆਦਮੀ ਨੇ, ਤੁਸੀਂ ਡੇਲੀ ਦੇ 2 ਆਂਡੇ ਖਾਓ ਤਾਂ ਜੋ ਗੋਡਿਆਂ ਦੇ ਜਿਹੜੇ ਦਰਦ ਤੋਂ ਆਰਾਮ ਮਿਲ ਸਕੇ। ਇਹ ਅੱਜ ਕੱਲ੍ਹ ਬਹੁਤ ਜਿਹੜੀ ਪ੍ਰੋਬਲਮ ਪਾਈ ਜਾਂਦੀ ਆ ਕਿ ਗੋਡਿਆਂ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਗਾ। ਜਿਹੜੇ ਆਂਡੇ 'ਚ ਆਪਾਂ ਗੱਲ ਕਰੀਏ ਕੈਲਸ਼ੀਅਮ ਦੀ ਮਾਤਰਾ ਤੇ ਜਿਹੜਾ ਚਿਕਨਾਹਟ ਆਂਡੇ 'ਚ ਬਹੁਤ ਜ਼ਿਆਦਾ ਪਾਈ ਜਾਂਦੀ ਆ। ਜਦੋਂ ਆਪਾਂ ਖਾਵਾਂਗੇ, ਠੀਕ ਹੈ ਜੀ, ਆਪਾਂ ਨੂੰ ਬਹੁਤ ਆਰਾਮ ਮਿਲੂਗਾ। ਸੋ ਆਪਾਂ ਇਸ ਤਰ੍ਹਾਂ ਜਿਹੜਾ ਗੋਡਿਆਂ ਦਾ ਦਰਦ ਆ ਉਹ ਠੀਕ ਕਰ ਸਕਦੇ ਹਾਂ। ਆਪਾਂ ਨੂੰ ਡਾਕਟਰ ਮਹਿੰਗੇ ਮਹਿੰਗੇ ਆਪਰੇਸ਼ਨਾਂ ਨੂੰ ਕਹਿੰਦੇ ਨੇ, ਠੀਕ ਹੈ ਜੀ। ਤੇ ਅਗਰ ਆਪਾਂ ਇਹਨਾਂ ਦਵਾਈਆਂ ਤੋਂ ਜਾਂ ਮਹਿੰਗੇ ਆਪਰੇਸ਼ਨਾਂ ਤੋਂ ਬਚਣਾ ਤਾਂ ਆਪਾਂ ਨੂੰ ਆਪਣੀ ਸਿਹਤ ਦਾ ਆਪ ਧਿਆਨ ਰੱਖਣਾ ਪਊਗਾ। ਸੋ ਇਸ ਤਰ੍ਹਾਂ ਆਪਾਂ ਜਿਹੜਾ ਗੋਡਿਆਂ ਦੇ ਦਰਦ ਤੋਂ ਆਰਾਮ ਪਾ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਦੋਸਤੋ ਵੀਡੀਓ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਪਹਿਲਾਂ ਆ ਸਕੇ। ਚੈਨਲ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋਗੇ ਤੇ ਆਪਾਂ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।